ਪੰਜਾਬ ਦਾ 90 ਦਾ ਦਹਾਕਾ, 1 ਜਨਵਰੀ 1993 ਦਾ ਦਿਨ, ਜਿਸ ਦਿਨ ਇੱਕ ਸੰਗੀਨ ਵਾਰਦਾਤ ਵਾਪਰੀ ਸੀ। ਸਰਵੋੱਚ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ, ਜਿਨ੍ਹਾਂ ਦਾ ਇਸ ਦਿਨ ਦੇਹਾਂਤ ਹੋ ਗਿਆ ਸੀ, ਬਲਕਿ ਉਹਨਾਂ ਨੂੰ ਇੱਕ CIA Jagraon ਥਾਣੇ ਦੇ ਵਿੱਚ ਸ਼ਹੀਦ ਕੀਤਾ ਗਿਆ ਸੀਗਾ। ਦਸੰਬਰ ਦੇ ਅਖੀਰਲੇ ਹਫ਼ਤੇ, ਯਾਨੀ ਕਿ 1992 ਦਾ ਅਖੀਰਲਾ ਮਹੀਨਾ ਤੇ ਦਸੰਬਰ ਦੇ ਅਖੀਰਲੇ ਹਫ਼ਤੇ ਭਾਈ ਗੁਰਦੇਵ ਸਿੰਘ, ਇੱਕ ਜੋ ਕਿ ਨਿਰੋਲ ਧਾਰਮਿਕ ਸ਼ਖਸੀਅਤ ਦੇ ਨਾਲ ਅਣਮਨੁੱਖੀ ਤਸ਼ੱਦਦ ਤਸੀਹੇ ਦਿੱਤੇ ਗਏ ਸਨ ਤੇ ਉਹਨਾਂ ਨੂੰ ਪੁਲਿਸ ਕਸਟਡੀ ਦੇ ਵਿੱਚ ਸ਼ਹੀਦ ਕਰ ਦਿੱਤਾ ਸੀਗਾ ਤੇ 2 ਜਨਵਰੀ ਨੂੰ ਕਨੀਆਂ ਦੇ ਪਿੰਡ ਤੋਂ ਉਹਨਾਂ ਨੂੰ ਭਗੌੜਾ ਕਰਾਰ ਦਿੱਤਾ ਗਿਆ ਸੀਗਾ। ਤੁਸੀਂ ਸੋਚ ਸਕਦੇ ਹੋ ਕਿ ਸਾਡੇ ਸਿੱਖ ਕੌਮ ਦੇ ਕਾਰਜਕਾਰੀ ਜਥੇਦਾਰ ਹੋਣ, ਉਹ ਕੀ ਭਗੌੜੇ ਹੋ ਸਕਦੇ ਹੈ? ਬਲਕਿ ਉਹਨਾਂ ਨੂੰ ਇੱਕ ਪੁਲਿਸ ਕਸਟਡੀ ਦੇ ਵਿੱਚ ਜਿਹੜਾ ਸ਼ਹੀਦ ਕੀਤਾ ਗਿਆ ਸੀਗਾ। ਜਦੋਂ ਕਿਹਾ ਜਾਂਦਾ ਕਿ ਨਿਸ਼ਾਨਦੇਹੀ ਕਰਵਾਉਣ ਵਾਸਤੇ ਪੁਲਿਸ ਪਾਰਟੀ ਜਦੋਂ ਉਹਨਾਂ ਨੂੰ ਲੈ ਕੇ ਜਾ ਰਹੀ ਸੀ ਤਾਂ ਉਹ ਉਸ ਵਕਤ ਹਿਰਾਸਤ ਦੇ ਵਿੱਚੋਂ ਭੱਜ ਗਏ ਸਨ। ਪਰ ਇਸ ਮੁਕਾਬਲੇ ਤੋਂ ਬਾਅਦ ਜੇ ਗੱਲ ਕਰੀਏ ਤਾਂ ਉਸ ਵਕਤ ਦੀ ਪੰਜਾਬ ਵਿੱਚ ਤਿੰਨ ਵਾਰ ਰਹੀ ਬਾਦਲ ਸਰਕਾਰ ਤੇ ਤਿੰਨ ਵਾਰੀ ਆਏ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੇਲੇ ਜਦੋਂ ਬੀਪੀ ਤਿਵਾਰੀ, ਯਾਨੀ ਕਿ Additional Director General of Police ਵੱਲੋਂ ਜਿਹੜੀ ਉਸ ਵਕਤ ਰਿਪੋਰਟ ਪੇਸ਼ ਕੀਤੀ ਗਈ ਸੀ, ਜਦੋਂ ਕਿ ਉਸ ਨੂੰ ਲੋਕਾਂ ਦੇ ਵਿੱਚ ਨਸ਼ਰ ਨਹੀਂ ਹੋਣ ਦਿੱਤਾ ਗਿਆ ਤੇ ਜਿਹੜੇ ਕਿ ਪੰਜਾਬ ਦੀ ਇੱਕ ਜਿਹੜੀ ਰੀਜਨਲ ਪਾਰਟੀ ਹੋਵੇ ਅਕਾਲੀ ਦਲ, ਤੇ ਉਸ ਦੇ ਤਿੰਨ ਵਾਰੀ ਬਤੌਰ ਮੁੱਖ ਮੰਤਰੀ ਰਹਿ ਚੁੱਕੇ ਪ੍ਰਕਾਸ਼ ਸਿੰਘ ਬਾਦਲ ਵੱਲੋਂ ਉਸ ਵਕਤ ਦੀਆਂ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਇਸ ਰਿਪੋਰਟ ਨੂੰ ਕਿਉਂ ਨਹੀਂ ਨਸ਼ਰ ਕੀਤਾ ਗਿਆ, ਇਸ ਨੂੰ ਦਬਾਇਆ ਗਿਆ ਤੇ ਜਦੋਂ ਜਾਂਚ ਬੈਠੀ ਸੀ। ਪਰ ਇੱਕ ਗੱਲ ਇੱਕ ਕਰਦੇ ਹਾਂ, ਉਦੋਂ 1998 ਦੀ ਅਕਾਲੀ ਦਲ ਦੀ ਸਰਕਾਰ ਹੋਵੇ ਤਾਂ ਜੇਕਰ ਅਸੀਂ ਗੱਲ ਕਰੀਏ 2010 ਦੇ ਵਿੱਚ ਆਰਟੀਆਈ ਐਕਟ ਦੇ ਤਹਿਤ ਜਦੋਂ ਇਹ ਜਾਣਕਾਰੀ ਕਢਵਾ ਲਈ ਤਾਂ ਉਸ ਤੋਂ ਬਾਅਦ ਅਕਾਲੀ ਦਲ ਸਰਕਾਰ ਫਿਰ ਵੀ ਬੀਪੀ ਤਿਵਾਰੀ ਦੀ ਰਿਪੋਰਟ ਨੂੰ ਨਸ਼ਰ ਨਹੀਂ ਹੋਣ ਦਿੱਤਾ। ਹੁਣ ਤੱਕ ਸਥਾਪਿਤ ਇਹ ਪਾਇਆ ਗਿਆ ਕਿ ਜਥੇਦਾਰ ਸਾਹਿਬ ਦੀ ਲਾਸ਼ ਨਹੀਂ ਮਿਲੀ ਪੁਲਿਸ ਰਿਕਾਰਡ ਦੇ ਵਿੱਚ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਾਹਿਬ ਨੂੰ ਭਗੌੜਾ ਕਰਾਰ ਦਿੱਤਾ ਗਿਆ। ਅੰਮ੍ਰਿਤਸਰ ਆਧਾਰਿਤ ਪੰਜਾਬ Human Rights Organisation Justice Ajit Singh ਜਥੇਬੰਦੀ ਤੇ ਉਹਨਾਂ ਦੇ ਝੁਝਾਰੂ ਵਕੀਲ ਸਰਬਜੀਤ ਵੇਰਕਾ ਵੱਲੋਂ ਇਸ ਰਿਪੋਰਟ ਪ੍ਰਾਪਤ ਕਰਕੇ ਮੌਜੂਦਾ ਅਕਾਲ ਤਖਤ ਦੇ ਜਥੇਦਾਰ ਨੂੰ ਸੌਂਪੀ ਹੈ ਤਾਂ ਜੋ ਇਸ ਤੇ ਕੋਈ ਬਣਦੀ ਕਾਰਵਾਈ ਹੋਵੇ। ਪਰ ਜੇਕਰ ਅਸੀਂ ਇਸ ਗੱਲ ਦੀ ਗੱਲ ਕਰੀਏ, ਬੀਪੀ ਤਿਵਾਰੀ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਦੀ ਰਿਪੋਰਟ ਨੇ ਧੱਜੀਆਂ ਉਡਾ ਦਿੱਤੀਆਂ ਸੀ ਕੇਪੀਐਸ ਗਿੱਲ ਦੇ ਨਿਜ਼ਾਮ ਦੀਆਂ ਉਸ ਵੇਲੇ, ਤੇ ਜਿਹੜੇ ਕਿ ਪੰਜਾਬ ਪੁਲਿਸ ਦੇ ਮੁਖੀ ਕੇਪੀਐਸ ਗਿੱਲ ਦੇ ਰਾਜ 'ਚ ਜੋ ਹੋਇਆ ਸੀਗਾ, ਤੇ ਖਾਸ ਕਰਕੇ ਜਗਰਾਉਂ ਦੇ ਸੀਆਈਏ ਸਟਾਫ, ਤਤਕਾਲੀ ਐਸਐਸਪੀ ਸਰਵਣ ਸਿੰਘ ਘੋਟਣਾ, ਇੰਸਪੈਕਟਰ ਗੁਰਮੀਤ ਸਿੰਘ, ਡੀਐਸਪੀ ਹਰਭਗਵਾਨ ਸਿੰਘ ਅਤੇ ਏਐਸਆਈ ਚੰਨਣ ਸਿੰਘ, ਇਹਨਾਂ ਵੱਲੋਂ ਅਣਮਨੁੱਖੀ ਤਸੀਹੇ ਨਾਲ ਜਥੇਦਾਰ ਸਾਹਿਬ ਉੱਤੇ ਜਿਹੜਾ ਤਸ਼ੱਦਦ ਕੀਤਾ ਗਿਆ ਤੇ ਜੋ ਕਿ ਸ਼ਹੀਦ ਹੋ ਗਏ।
25 ਸਾਲ ਤੱਕ ਤਾਂ ਇਹ ਜ਼ੋਰ ਲੱਗਿਆ ਰਿਹਾ ਕਿ ਕਿਸੇ ਤਰ੍ਹਾਂ ਦੀ ਜੋ ਰਿਪੋਰਟ ਹੈ ਉਹ ਆਮ ਲੋਕਾਂ ਦੇ ਵਿੱਚ ਨਾ ਆ ਸਕੇ, ਤੇ 32 ਸਾਲਾਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਹਾਲਾਤ। ਇੱਕ ਸਾਡੀ ਸਿੱਖ ਕੌਮ ਲਈ ਕਹੀਏ ਤਾਂ ਜਿੱਥੇ ਸਾਡੇ ਪੰਜਾਬ ਦੇ ਲੋਕ ਇਸ ਨਵੇਂ ਸਾਲ ਨੂੰ ਮੁਬਾਰਕਬਾਦ ਦੇ ਕੇ ਲੋਕਾਂ ਦਾ ਨਵੇਂ ਸਾਲ ਦਾ ਆਗਾਜ਼ ਕਰਦੇ ਪਏ ਹੈ, ਪਰ ਸਾਡੀ ਸਿੱਖ ਕੌਮ ਵਾਸਤੇ ਇਹ ਦਿਨ ਕੋਈ ਬਹੁਤਾ ਚੰਗਾ ਨਹੀਂ ਗਾ। ਜੇਕਰ ਅਸੀਂ 1 ਜਨਵਰੀ 1993 ਦੀ ਗੱਲ ਕਰਦੇ ਹਾਂ ਤਾਂ ਉਸ ਵਕਤ ਦੇ ਕਾਰਜਕਾਰੀ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਜੋ ਦੇਹਾਂਤ ਹੋਣਾ ਜਾਂ ਉਹਨਾਂ ਨੂੰ ਸ਼ਹੀਦ ਕਰਾਰ ਦੇਣਾ, ਤੇ ਪੁਲਿਸ ਵੱਲੋਂ ਹਜੇ ਤੱਕ ਵੀ ਇਹ ਕਿਹਾ ਜਾ ਰਿਹਾ ਕਿ ਉਹ ਭਗੌੜਾ ਕਰਾਰ ਹੈ। ਕੀ ਸਾਡੇ ਸਿੱਖ ਕੌਮ ਦੇ ਜਥੇਦਾਰ ਕਦੇ ਭਗੌੜੇ ਹੋ ਸਕਦੇ ਨੇ, ਜੋ ਕਿ ਸਰਵੋੱਚ ਸੰਸਥਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ? ਤਾਂ ਇੱਕ ਬਹੁਤ ਵੱਡੀ ਮੰਦਭਾਗੀ ਇਹ ਗੱਲਾਂ ਨੇ, ਪਰ ਉੱਥੇ ਹੀ ਸਾਡੇ ਪੰਜਾਬ ਤੇ ਸਿੱਖ ਕੌਮ ਇਸ ਦਿਨ ਨੂੰ ਕਿਵੇਂ ਦੇਖਦੀਆਂ ਨੇ, ਇਹ ਵੀ ਵੇਖਣ ਵਾਲਾ ਹੋਵੇਗਾ। ਤਾਂ ਇਸ ਗੱਲ ਤੇ ਇੱਕ ਮੈਂ ਹੋਰ ਦੱਸਣੀ ਚਾਹਾਂਗਾ, ਜਿਹੜੀ 25 ਸਾਲ ਤੱਕ ਜਿਹੜੀ ਰਿਪੋਰਟ ਨਹੀਂ ਆਈ ਤੇ ਇਸ ਦੀ ਅਣਥੱਕ ਕੋਸ਼ਿਸ਼ ਰਹੀਆਂ ਤੇ ਟਿੱਲੇ ਦਾ ਜ਼ੋਰ ਲੱਗਿਆ, ਪੂਰਾ ਜ਼ੋਰ ਲਾਇਆ ਕਿ ਇਹ ਰਿਪੋਰਟ ਲੋਕਾਂ ਦੇ ਸਾਹਮਣੇ ਨਾ ਆ ਸਕੇ, ਤੇ ਅਫਸਰਸ਼ਾਹੀ ਤੇ ਪੁਲਿਸ ਦੀ ਲੀਡਰਸ਼ਿਪ ਤੇ ਉਹਨਾਂ ਦੇ ਤਮਾਮ ਸਾਲਾਂ ਤੱਕ ਉਹਨਾਂ ਨੇ ਇਸ ਰਿਪੋਰਟ ਨੂੰ ਨਹੀਂ ਆਉਣ ਦਿੱਤਾ। ਤਾਂ ਇਹ SMTV ਤੇ ਇੱਕ ਖਾਸ ਰਿਪੋਰਟ ਸੀ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਜੀ ਉੱਤੇ।